ਹਾਂਜੀ ਕਾਲਾ ਕੋਚ ਸਾਹਿਬ, ਕੀ ਹਾਲ ਆ?
ਠੀਕ ਹੈ ਜੀ।
ਅੱਜ ਕਿੱਥੇ ਪਹੁੰਚ ਗਏ ਆਪਾਂ?
ਭਿੰਡਰ ਕਲਾਂ।
ਭਿੰਡਰ ਕਲਾਂ।
ਹਾਂ ਬਈ।
ਤੇ ਪਲੇਅਰ ਕਿਹੜੇ ਖੜਾਏ ਆ?
ਪਲੇਅਰ ਬਈ ਨਾਰਮਲ ਹੀ।
ਨਾਰਮਲ ਹੀ ਆ। ਤੇ ਕੋਈ ਹੋਰ ਦੱਸੋ ਕਮੇਟੀ ਕਮੱਟੀ ਬਾਰੇ, ਕਿਸੇ ਬਾਰੇ ਵੀ।
ਕਮੇਟੀ ਬਹੁਤ ਵਧੀਆ ਬਈ ਇੱਥੇ।
ਕਮੇਟੀ ਵਧੀਆ ਹੈ।
ਮੈਂ ਨਾ ਵੀ 7:30 ਵਜੇ ਆਪਾਂ ਤੁਰੇ ਆ।
ਤੇ ਤੁਸੀਂ ਪਹਿਲੀ ਵਾਲੇ ਖੇਡਣ ਗਏ ਸੀਗੇ?
ਉਹ ਉੱਥੋਂ ਦਾ ਨਾਂ ਨਾ ਲੈ।
ਕਿਉਂ? ਕੀ ਹੋ ਗਿਆ?
ਉਹ ਕਹਿੰਦੇ ਉਹਨਾਂ ਨੂੰ ਕਦਰ ਹੀ ਹੈ ਨਹੀਂ ਬੰਦਿਆਂ ਨੂੰ।
ਕਿਉਂ, ਕੀ ਹੋ ਗਿਆ?
ਉਹ ਕਮੇਟੀਆਂ ਫੁੱਦੂ ਜਿਹੀਆਂ ਕਮੇਟੀਆਂ।
ਹਾਂ, ਕੀ ਆਂਦੀ ਉਹ ਕਮੇਟੀ?
ਕਹਿੰਦੇ ਇੱਥੋਂ ਆਏ ਆ, ਛੱਡ ਆਉਣੇ ਘਰੇ ਜਾ ਕੇ। ਮੈਂ ਕਿਹਾ ਕੱਢ ਗੱਡੀ, ਛੱਡਿਆ।
ਆਹੋ, ਉਹਨਾਂ ਜਿਹੜੇ ਬੰਦੇ ਲਿਆਂਦੇ ਉਹ।
ਜਿਹੜੇ ਸੱਬੇ ਸੁੱਬੇ ਹੋਣੀ ਖੜਾਏ, ਆਪੇ ਗੱਡੀ ਤੇ ਛੱਡ ਆਉਣਗੇ। ਰਾਹ 'ਚ ਮੱਛੀ ਮੁੱਛੀ ਜਦੋਂ ਹਰੀਆ ਤੋਂ ਪੁੱਛੀ।
ਹਾਂ।
ਫੇਰ ਅੱਗੋਂ ਵਾਲੇ ਨਹੀਂ ਦੇਣਾ।
ਆਹੋ।
ਸਾਡੇ ਮਾਲਵੇ ਦੀ ਕਬੱਡੀ ਤਾਂ ਪਿੱਛੇ ਵੀ।
ਆਹੋ। ਤੇ ਹੋਰ ਕਿੱਥੇ ਗਏ ਖੇਡਣ?
ਹੋਰ ਇੱਕ ਆਹ ਚੰਦੜ।
ਚੰਦੜ।
ਚੰਦੜ ਪਿੰਡ ਖੇਡੇ ਆ।
ਹਾਂ।
ਵੀ ਤੁਸੀਂ 31-21 ਨਾਮ ਰੱਖਿਆ।
ਹਾਂ, ਹਾਂ।
ਤੇ ਤੁਸੀਂ ਇਸ ਤੋਂ ਬਿਹਤਰ ਆ ਵੀ ਤੁਸੀਂ ਕਿਰਾਇਆ ਸ਼ੋਅ ਮੈਚ ਦਿਓ ਇੱਕ।
ਆਹੋ।
ਵੀ ਇੱਕ ਪਤਾ ਨਹੀਂ ਕਿਹੜਾ ਆਇਆ ਉੱਥੇ ਤੇ ਉਹ 20,000 ਰੁਪਈਆ ਉਹਨਾਂ ਨੂੰ ਦੇ ਗਿਆ, ਕਹਿੰਦੇ ਵੀ 31 ਦੇ ਵਿੱਚ ਪਾ ਦਿਓ, 51,000 ਰੁਪਈਆ ਇਨਾਮ ਕਰ ਦਿਓ ਤੁਸੀਂ, ਉਹ 20,000 ਰੁਪਈਆ ਦੂਜੀਆਂ ਟੀਮਾਂ ਨੂੰ ਕਿਰਾਇਆ ਦੇ ਦਿਓ।
ਆਹੋ, ਵੀ 1000 1500 ਦੇ ਦਿਓ।
ਤੇ ਕਿਰਾਇਆ ਤਾਂ ਕਾਹਦਾ ਦੇਣਾ? ਤੇ ਅੱਗੋਂ ਕਮੇਟੀ ਵਾਲਾ ਪ੍ਰਧਾਨ ਸੀ, ਕਹਿੰਦਾ ਤੁਹਾਨੂੰ ਸੱਦਣ ਗਏ ਆ ਤੇ ਤੁਸੀਂ ਟੂਰਨਾਮੈਂਟ ਨਾ ਰੱਖਦੇ, ਨਾ ਸੱਦਣ ਜਾਂਦੇ।
ਆਹੋ।
ਅੱਗੋਂ ਐਂ ਬੋਲਦੇ, ਤੁਹਾਨੂੰ ਸੱਦਣ ਗਏ ਆ, ਤੁਹਾਨੂੰ ਐਂ ਕਰਨ ਗਏ ਆ। ਇਹ ਚੀਜ਼ ਨਾ ਮੈਂ ਬਹੁਤ ਗਲਤ ਮੰਨਦਾ ਉਹਨਾਂ ਦੀ, ਵੀ ਪਹਿਲਾਂ ਤੁਸੀਂ ਸੱਦ ਲੈਂਦੇ ਆ, ਮੁੜ ਕੇ ਤੁਸੀਂ ਧੱਕੇ ਮਾਰਦੇ, ਫਿਰ ਉਹਨਾਂ ਨੇ ਪੁਲਿਸ ਵਾਲੇ ਸੱਦੇ ਵੀ ਬਾਹਰ ਕੱਢੋ ਗਰਾਊਂਡ ਦੇ ਵਿੱਚੋਂ।
ਆਹੋ।
ਕਾਫੀ ਟੀਮਾਂ ਸੀਗੀਆਂ ਤੇ ਉਹ ਮੱਝ ਵਾਲਿਆਂ ਨੇ ਮੁੜ ਕੇ ਜਿਹੜੇ ਮੁੰਡੇ ਸੱਦੇ ਸੀ, ਉਹਨੇ ਸਾਡੀ 3000 ਰੁਪਈਆ ਵੀ ਦਿਓ ਸਾਨੂੰ।
ਹਾਂ, ਹਾਂ।
ਤੇ ਉਹ ਕਹਿੰਦਾ ਵੀ ਐਂ ਕਰਕੇ ਉਹਨੇ ਵੀਡੀਓ ਬਣਾ ਕੇ ਉਹਨੂੰ ਬਈ ਪੜਦੇ ਨਾਲ 2000 ਰੁਪਈਆ ਕੱਢ ਕੇ ਫੜਾਤਾ।
ਆਹੋ, ਧੱਕੇ ਨਾਲ ਚੱਲਦਾ ਕੰਮ।
ਹਾਂ, ਤੇ ਬਈ ਇੱਥੇ ਕੋਈ ਨਹੀਂ ਕਿਸੇ ਦਾ ਸਕਿਆ। ਹਰ ਇੱਕ ਆਪੋ ਆਪਣਾ ਵੇਂਹਦੇ ਆ। ਤੇ ਉਹ ਪਰ ਕਮੇਟੀ ਚੰਦੜ ਪਹਿਲੂ ਵਾਲਾ, ਐਡੀਆਂ ਕੁੱਤੀਆਂ ਕਮੇਟੀਆਂ ਛੱਡ ਹੀ ਹੱਦ, ਬਹੁਤ ਕੁੱਤੀਆਂ ਕਮੇਟੀਆਂ।
ਹਾਂ। ਤੇ ਸੱਦਾ ਸਿੰਘ ਵਾਲੇ ਨਹੀਂ ਗਏ ਕੱਲ੍ਹ?
ਸੱਦਾ ਸਿੰਘ ਵਾਲੇ ਬਈ ਉਹ ਕਹਿੰਦੇ ਐਂਟਰੀ ਨਹੀਂ ਮੋੜਨੀ ਪਹਿਲੇ ਚ, ਦੱਸੋ 500 ਉਹ ਵੀ ਦੇ ਕੇ।
ਕੀ ਖੇਡਣ ਜਾਣਾ ਹਨਾ?
ਹਾਂ।
ਇਹੋ ਜਿਹੀਆਂ ਕਮੇਟੀਆਂ ਦੇ।
ਇੱਥੇ ਜਾਣਾ ਹੀ ਕੀ ਆ?
ਹਾਂ।
2000, 2500 ਰੁਪਈਆ ਖਰਚਾ ਆ ਜਾਂਦਾ।
ਆਹੋ।
ਤੇ 500 ਐਂਟਰੀ ਦੇ ਕੇ 3000 ਚ ਵੜ ਗਏ।
ਤੇ ਇਹ ਕਮੇਟੀ ਕੀ ਆਂਦੀ ਆ ਭਿੰਡਰਾਂ ਦੀ?
ਇਹ ਤਾਂ ਕਮੇਟੀ ਬਹੁਤ ਵਧੀਆ, ਇੱਥੇ ਟੀਮਾਂ ਜ਼ਰੂਰ ਬੁੱਕ ਆ।
ਜੇ ਨਾ ਦਿੱਤਾ ਕਿਰਾਇਆ?
ਨਹੀਂ, ਕਿਰਾਇਆ ਦੇਣਗੇ।
ਜੇ ਬਾਅਦ ਚ ਗੱਲ ਕਰਾਂਗੇ ਆਪਾਂ।
ਹਾਂ, ਇਹ ਬਾਅਦ ਚ ਦੱਸ ਹੀ ਸਕਦੇ ਆ, ਪਰ ਵੀ ਇਹ ਸੀਨੀਅਰ ਪਲੇਅਰਾਂ ਦਾ ਪਿੰਡ ਆ, ਇੱਥੇ ਪਤਾ ਲੱਗਦਾ ਹੁਣ 8:30 ਵਜੇ ਨੂੰ ਕਿਹੜੀਆਂ ਟੀਮਾਂ।
ਹਾਂ, ਇਹ ਤਾਂ ਹੈ।
ਵੀ ਇੱਥੇ ਇੱਕ ਇੱਥੇ ਇਹਨਾਂ ਨੇ ਨਰੋਲ ਦੇ ਜਿਹੜੇ ਮੈਚ ਰੱਖੇ, ਉਹ ਵਧੀਆ ਸੀਗਾ।
ਹਾਂ।
ਪਰ ਨਰੋਲ ਦੇ ਮੈਚਾਂ ਦੇ ਵਿੱਚ ਇਹ ਗੱਲ ਗਲਤ ਆ ਵੀ ਜਿਹੜੇ ਲੱਖ 75 ਦੇ ਪਲੇਅਰ ਖੇਡਣ ਵਾਲੇ ਆ, ਉਹ ਖੇਡੀ ਜਾਂਦੇ ਲੈ।
ਆਹੋ।
40 31 ਨਾਮ ਤੇ 31 21 ਦੇ ਵੀ ਖੇਡ ਜਾਂਦੇ ਉਹ।
ਆਹੋ।
ਮੈਂ ਇਹ ਆ ਨਾ ਵੀ ਉਹਨਾਂ ਨੇ ਨਰੋਲ ਕਾਹਦੇ ਲਈ ਰੱਖੀ ਆ? ਵੀ ਜਿਹੜੇ ਨਵੇਂ ਮੁੰਡੇ ਮੂਹਰੇ ਆਉਣ।
ਸਹੀ ਗੱਲ ਆ।
ਨਵੇਂ ਮੁੰਡਿਆਂ ਨੂੰ ਕਿੱਥੇ ਮੂਹਰੇ ਆਉਣ ਦੇਣਾ ਇੱਥੇ? ਹੁਣ ਉਹ ਦੋ ਜਾਫੀ ਮਾੜੇ ਹੁੰਦੇ ਪਿੰਡ ਦੇ ਤੇ ਇੱਕ ਤਕੜਾ ਵਿੱਚ ਆ ਕੇ ਖੜ੍ਹਦੇ ਤੇ ਇੱਕ ਤਕੜਾ ਰੇਡਰ ਹੁੰਦਾ ਨਾਲ ਬਈ, ਉਹ ਕੱਢੀ ਆਉਂਦਾ ਜੱਬ। ਉਹ ਸੈਮੀ 'ਚ ਇੱਥੇ ਟੀਮਾਂ ਫਿਰਦੀਆਂ।
ਹਾਂ।
ਜਿਹੜੇ ਲੱਖ 75, ਜਿਹੜੇ ਕਹਿੰਦੇ ਸਾਡੀ 60-60 ਹਜ਼ਾਰ ਦੇ ਵਿੱਚ ਟੀਮ ਬੁੱਕ ਆ।
ਉਹ ਬੰਦੇ
ਆਹੋ।
ਇੱਥੇ ਵੀ ਅੱਜ ਨਰੋਲ ਖੇਡੀ ਜਾਂਦੇ 40 31 ਦੇ।
ਠੀਕ।
ਤੇ ਵੇਖੋ ਮੈਂ ਨਾ ਯਾਰ ਕੋਈ ਕਿਸੇ ਦਾ ਨਹੀਂ, ਪਰ ਵੀ ਇਹਨਾਂ ਕਮੇਟੀ ਨੇ ਆਪਦਾ ਫੈਸਲਾ ਰੱਖਿਆ ਵੀ ਨਵੇਂ ਮੁੰਡੇ ਆ ਜਾਣਗੇ ਮੂਹਰੇ, ਵੀ ਨਹੀਂ ਹੱਥ ਪੈਂਦਾ।
ਠੀਕ ਆ ਬਈ।
ਬੈਸਟ ਹੁਣ ਮੈਨੂੰ ਲੱਗਦਾ ਮੋਟਰਸਾਈਕਲ ਅੱਜ ਇੱਥੇ।
ਹਾਂ।
ਹਾਂ ਵੀ ਚੱਲ ਵੀ ਉਹ ਮੁੰਡੇ ਨਵੇਂ ਮੂਹਰੇ ਆਣਗੇ, 40 31 ਦੇ ਖੇਡ ਲੈਣਗੇ, ਨਰੋਲ ਖੇਡ ਲੈਣਗੇ।
ਆਹੋ।
ਨਰੋਲ ਕਿੱਥੇ ਜਿਹਨਾਂ ਨੇ ਲੱਖ 75 'ਚ ਖੇਡਣਾ, ਹੋ ਛੱਡ ਜਿਹੜੇ ਅਕੈਡਮੀਆਂ 'ਚ ਮੈਚ ਖੇਡੇ ਉਹ ਖੇਡੀ ਜਾਂਦੇ ਆ ਨਰੋਲ ਦੇ।
ਓਪਨ ਆਹ ਨਰੋਲ ਦੇ ਹੈਂ।
ਲੈ ਵੀ ਪੈਸੇ ਪਿੱਛੇ ਭੱਜੇ ਹੋਏ ਬੰਦਰੋ, ਤੁਸੀਂ ਤੁਹਾਡਾ ਨਾਂ ਬਣਾ, ਤੁਸੀਂ ਸਾਨੂੰ ਮੂਹਰੇ ਆ ਲੈਣ ਦਿਓ।
ਇਹ ਤਾਂ ਉਹੀ ਤਾਂ ਗੱਲ ਆ ਵੀ ਗਾਂਹ।
ਹੁਣ ਮੰਨ ਕੇ ਚੱਲ ਆਪਣਾ ਰੇਡਰ ਆ ਇੱਕ, ਆਪਾਂ ਨਰੋਲ ਦੇ ਵਿੱਚ ਲੈ ਆਏ ਇਹਨੂੰ ਇਕੱਲੇ ਨੂੰ, ਆਪਾਂ ਨੂੰ ਪਤਾ ਵੀ ਇਹ ਇਕੱਲਾ ਨਹੀਂ ਹੱਥ ਧਰਾਉਂਦਾ।
ਉਹੀ ਤਾਂ ਗੱਲ। ਹੂੰ ਹੂੰ। ਹੂੰ ਹੂੰ। ਹੂੰ।
ਗਾਂਹ ਜਿਹੜੇ ਲੱਖ 75 ਵਾਲੇ ਖੇਡਣ ਵਾਲੇ ਉਹਨਾਂ 'ਚ ਦੋ ਰੇਡਰ ਹੁੰਦੇ ਕਈ ਵਾਰ ਚੰਗੇ ਤੇ ਇੱਕ ਜਾਫੀ ਹੁੰਦਾ, ਉਹ ਨਰੋਲ ਬਣਾ ਕੇ ਆ ਕੇ ਤੇ ਬਈ ਉਹਨਾਂ ਨੇ ਹਰਾ ਹੀ ਦੇਣੀ ਆ।
ਆਹੋ।
ਇੱਥੇ ਅੱਜ ਵੇਖਿਆ ਮੈਂ ਟੀਮਾਂ ਕਈ ਫਿਰਦੀਆਂ ਵੀ ਆ। ਇਹ ਥੋੜ੍ਹਾ ਇਹਨਾਂ ਵੀ ਜਿਹੜੇ ਪਲੇਅਰ ਵੱਡੇ ਸੀਨੀਅਰ ਉਹਨਾਂ ਨੂੰ ਚਾਹੀਦਾ ਵੀ ਅਸੀਂ ਇਹ ਨਰੋਲ ਵਾਲੇ 40 31 51 ਤੋਂ ਥੱਲੇ ਵਾਲੇ ਨਾਮ ਅਸੀਂ ਨਾ ਖੇਡੀਏ।
ਹਾਂ।
ਉਹ ਤਾਂ ਬਈ ਪੈਸੇ ਨੂੰ ਮਰੀ ਜਾਂਦੇ ਆ, ਫਿਰ ਜੇ ਖੜਾ ਵੀ ਲਏ ਫਿਰ ਪੈਸਾ ਮੂੰਹ ਟੱਡ ਕੇ ਮੰਗਣਾ।
ਹੂੰ।
ਕਈ ਤਾਂ ਬਈ ਕੱਪ ਵੀ ਲੈ ਜਾਂਦੇ ਨਾਲ ਹੀ ਚੱਕ ਕੇ, ਕੱਪ ਵੀ ਨਹੀਂ ਛੱਡਦੇ, ਉਹ ਵੀ ਲੈ ਜਾਂਦੇ ਆ।
<chuckles>
ਇਹ 15 ਫਿਰ ਤੁਸੀਂ ਨਰੋਲ ਖੇਡੋ ਹੀ ਨਾ, ਸਾਨੂੰ ਖੇਡ ਲੈਣ ਦਿਓ।
ਇਹ ਤਾਂ ਹੈ। ਹੂੰ, ਇਹ ਤਾਂ ਸਹੀ ਗੱਲ ਆ।
ਤੇ ਜੇ ਤਿੰਨ ਬਾਰੋਂ 'ਚ ਬਈ ਬਣਾਉਣੇ ਆ ਯਾਰ, ਤਿੰਨ ਬਾਰੋਂ 'ਚ ਕਹਿੰਦੇ ਸਾਨੂੰ ਤਾਂ ਖਰਚਾ ਇੰਨਾ ਚਾਹੀਦਾ, ਇੰਨੇ ਪੈਸੇ ਚਾਹੀਦੇ ਆ।
ਹਾਂ, ਸਹੀ ਗੱਲ ਆ। ਹੂੰ।
ਇਹ ਚੱਕਰ ਹੁਣ ਇੱਥੇ ਕਹਿੰਦੇ ਇੱਕ ਟੀਮ 60,000 'ਚ ਬੁੱਕ ਆ। ਉਹ ਵੀ ਬਲਜਿੰਦਰ ਭਿੰਡਰ ਨੇ ਕਹਿ ਤਾ ਵੀ ਤੂੰ ਖੇਡਣਾ ਜਾਂ ਨਹੀਂ ਖੇਡਣਾ, ਵੀ ਬਾਹਰ ਖੇਡਣਾ ਕਿ ਨਹੀਂ।
ਹਾਂ। ਆਹੋ।
ਤੇ ਮੈਨੂੰ ਲੱਗਦਾ ਵੀ ਅੱਜ ਉਹ ਕੱਲ੍ਹ ਉਹ 60,000 ਲੈ ਕੇ ਖੇਡਣ ਆਇਆ ਸੀ ਨਰੋਲ, ਜਵਾਕਾਂ ਨੂੰ ਲੈ ਕੇ ਖੇਡੀ ਜਾਂਦਾ ਸੀ।
ਹੂੰ। ਆਹੋ।
ਇਹ ਚੀਜ਼ਾਂ ਦੇਖਣ ਵਾਲੀਆਂ ਬਈ। ਪਰ ਇੱਥੋਂ ਦੀ ਕਮੇਟੀ ਦੇ ਰੂਲ ਬਹੁਤ ਸਖਤ ਆ। ਆਪਾਂ ਹੁਣ 6:30 7 ਵਜੇ ਦੇ ਤੁਰੇ ਆ, 8:30 ਵਜੇ ਨੂੰ 32 ਟੀਮਾਂ ਐਂਟਰ।
ਹਾਂ, ਘਰੋਂ ਟਾਈਮ ਨਾਲ ਆਏ ਵੇ ਆ, ਰੋਟੀਆਂ ਖਾਣੀਆਂ ਹਜੇ।
ਹਾਂ ਰੋਟੀ ਖਾਣੀ ਆ ਸਾਰਿਆਂ ਨੇ।
ਹੂੰ।
8:30 ਵਜੇ ਨੂੰ 32 ਟੀਮਾਂ ਐਂਟਰ ਹੋਈਆਂ ਬਈ, ਕਿਸੇ ਦਾ ਕਮੇਟੀ ਨੇ ਪੱਖਪਾਤ ਨਹੀਂ, ਕੋਈ ਚੰਗੀ ਟੀਮ ਆ ਕੋਈ ਮਾੜੀ ਆ, ਇਹਨਾਂ ਨੇ ਖੜਾ ਦੇਣੀ ਆ, ਨਾ ਐਂਟਰ ਕਰਨੀਆਂ ਉਹ ਮੋੜੀ ਜਾਂਦੇ ਆ ਟਾਈਮ ਨਾਲ ਉਹ ਬਈ।
ਹਾਂ ਹਾਂ। ਠੀਕ ਆ, ਸਹੀ ਗੱਲ ਆ।
ਤੇ ਸਾਡੇ ਇੱਥੇ ਮਾਲਵੇ 'ਚ ਪਤਾ ਕੀ ਆ ਬਈ, ਅਸੀਂ ਪਹਿਲੂ ਵਾਲੇ ਖੇਡੇ ਆ, ਸਾਡਾ ਛੇਵਾਂ ਸੱਤਵਾਂ ਮੈਚ ਸੀਗਾ, 4 ਵਜੇ ਹੋਣੇ ਆ, ਇੱਕ ਟੀਮ ਉਦੋਂ ਆ ਕੇ ਐਂਟਰ ਹੋਈ ਜਾਂਦੀ ਆ।
ਹੂੰ ਹੂੰ। ਹੂੰ ਹੂੰ। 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 ਆਹੋ।
ਇਹ ਸਾਡੇ ਮਾਲਵੇ 'ਚ ਸੁਧਾਰ ਨਹੀਂ ਕਰ ਸਕਦੇ, ਸੁਧਾਰ ਕਰੂਗੀ ਇਕੱਲੀ ਭਿੰਡਰ ਪਿੰਡ ਦੀ ਟੀਮ।
ਉਹ ਐਂਟਰੀ ਤਾਂ ਯਾਰ, ਐਂਟਰੀਆਂ ਤਾਂ ਵੱਧ ਤਾਂ ਕਰ ਲੈਂਦੇ ਵੀ ਕੋਈ ਦੇਣਾ ਨਹੀਂ, ਕਿਰਾਇਆ ਨਹੀਂ ਦੇਣਾ, ਅਸੀਂ 60 ਕਰ ਲਈਏ ਟੀਮਾਂ।
ਉਹੀ ਆ ਹੁਣ ਮੈਂ ਚੰਦੜਾ ਵਾਲਿਆਂ ਨੂੰ ਇਹ ਗੱਲ ਕਹਿੰਦਾ ਵੀ ਤੁਸੀਂ 31 21 ਨਾਮ ਰੱਖਿਆ ਸੀਗਾ ਤੇ ਤੁਸੀਂ ਸ਼ੋਅ ਮੈਚ ਕਰਾ ਦਿਆ ਕਰੋ, ਤੁਹਾਨੂੰ ਖਪਣ ਦੀ ਲੋੜ ਹੀ ਨਹੀਂ ਗੀ।
ਹੂੰ। ਆਹੋ, ਸਹੀ ਗੱਲ ਆ, ਫਿਰ ਨਾ ਵੀ ਇੰਨਾ ਨਾਲੇ
ਅੱਗੋਂ ਨਾਲ ਤੇ ਕਮੇਟੀ ਟੀਮਾਂ ਦੇ ਗਲ ਪੈਂਦੇ ਆ, ਪਲੇਅਰ ਪੁਲਿਸ ਵਾਲੇ ਸਾਦੇ ਆ, ਬਾਊਂਸਰ ਸਾਦੇ, ਧੱਕੇ ਮਾਰਦੇ ਆ।
ਨਾਲੇ ਟੀਮਾਂ ਖਰਾਬ ਹੈ ਕਿ ਨਹੀਂ? ਹੂੰ।
ਇਹ ਚੀਜ਼ਾਂ ਦੇਖਣ ਵਾਲੀਆਂ ਬਈ, ਇਹ ਕੋਈ ਨਹੀਂ ਸੋਚਦਾ ਕਿਸੇ ਦਾ ਵੀ।
ਆਹੋ।
ਅੱਗੋਂ ਕਹਿੰਦਾ ਜਾ ਵੜੋ ਇੱਥੋਂ ਆਏ ਆ, ਪਹਿਲੂ ਵਾਲਿਆਂ ਤਾਂ ਐਂ ਕਹਿੰਦੇ ਇੱਥੋਂ ਤਾਂ ਆਏ ਆ ਬਈ ਤੁਸੀਂ ਜਾ ਵੜੋ, ਜਾ ਵੜੋ।
ਆਹੋ।
ਮੈਂ ਉਹਨੂੰ ਆਖਿਆ ਲਿਆ ਕੱਢ ਗੱਡੀ ਤੁਹਾਨੂੰ ਛੱਡ ਹੀ ਆ। ਫਿਰ ਮੈਨੂੰ ਆਏ ਸੀ ਮੈਂ ਸੱਬੇ ਦੀ ਗੱਡੀ ਘਰੇ ਡੱਕ ਲੂੰਗਾ, ਇਹਨੂੰ ਮੈਂ ਕਹੂੰਗਾ ਚੱਲ ਛੱਡ ਗਿਆ ਤੇ ਰਾਹ 'ਚ ਖਵਾਈ ਮੱਛੀ ਨਾਲੇ।
ਹਾਂ, ਸਹੀ ਗੱਲ ਆ। ਹਾਂ, ਸਹੀ ਗੱਲ। ਉਹ ਇਹਨਾਂ ਨੇ ਕੀ ਯਾਰ ਖਰਾਬ ਹੀ ਕਰਤੇ ਸੀ।
ਉਹ ਕੰਮ ਆ ਕਿ ਅੱਗੋਂ ਕਹਿ ਦੇਣਗੇ ਅਸੀਂ ਤਾਂ ਇੰਨੇ ਕਿਲੋਮੀਟਰ ਵਾੜ ਵਾਲੀ ਨੂੰ ਸੱਦਿਆ, ਅਸੀਂ ਤਾਂ ਫਲਾਨੇ ਕਿਲੋਮੀਟਰ ਵਾੜ ਨੂੰ।
ਉਹ ਵੀ 1000 1500 ਤਾਂ ਚਾਹੀਦਾ ਯਾਰ, ਹਰ ਇੱਕ ਪਲੇਅਰ ਦਾ ਖਰਚਾ ਹੁੰਦਾ।
ਬਈ। ਐਂਟਰੀ ਸਣੇ ਨਾ 2500 ਰੁਪਈਆ ਦੇਈ ਜਾਣ, ਕਿਸੇ ਨੂੰ ਕੁਛ ਨਹੀਂ ਦੁਖਦਾ।
ਹੂੰ। ਹਾਂ।
1000 ਦਾ ਤੇਲ ਲਾ ਲਾ, ਚੱਲ 500-700 ਅਗਲੇ ਨੂੰ ਨਾਲ ਦੇ ਨੂੰ ਦੇ ਦਾ ਖਾ ਲਾ।
ਹਾਂ। ਹਾਂ। ਹਾਂ।
ਠੀਕ ਹੈ ਨਾ? ਆ ਗੋਪੀ ਹੋਣੀ ਕਾਹਤੋਂ ਤਗੜੇ ਫਰੰਦੀਪੁਰ ਵਾਲੇ, ਉਹਦੇ ਨਾਲ ਨਾ ਇੱਕ ਮੁੰਡਾ ਨਵਾਂ ਜਿਹਾ ਖੇਡਦਾ, ਉਹਨੂੰ ਉਹ ਘੱਟ ਤੋਂ ਘੱਟ 5-6 ਹਜ਼ਾਰ ਰੁਪਈਆ ਦਿੰਦਾ। ਉਹ ਜੇ ਕੁਛ ਖਾਊਗਾ ਪੀਊਗਾ, ਉਹ ਇਸੇ ਕਰਕੇ ਬੰਦਾ ਤਗੜਾ ਹੋ ਜਾਂਦਾ।
ਹੂੰ। ਹੂੰ।
ਸਾਡੇ ਇੱਧਰ ਕੀ ਉਹਨੇ ਕਿਹਾ ਮਾਲਵੇ ਵਾਲੇ ਧੰਨ ਆ ਵਿਚਾਰੇ, ਆਪਦੇ ਪੱਲੋਂ ਪੈਸੇ ਲਾਉਂਦੇ ਆ ਤੇ ਆਪਾਂ ਤਗੜੇ ਹੀ ਆ।
ਹਾਂ। ਸਹੀ ਗੱਲ ਆ, ਹਾਂ।
ਉਹ ਦਿਨ ਚੰਦੜ ਸਾਰਾ ਹੀ ਖਰਚਾ ਕੀਤਾ, ਪਹਿਲੂ ਵਾਲੇ ਵੀ ਕੀਤਾ, ਨਹੀਂ ਦੇਣਾ ਯਾਰ, ਫਲਾਨੇ ਦੀ ਟੀਮ ਇੰਨੀ ਮਹਿੰਗੀ, ਅਸੀਂ ਨਹੀਂ ਦਿੱਤਾ, ਨਹੀਂ ਦਿੱਤਾ ਬਈ ਚੰਗਾ ਫਿਰ ਅਸੀਂ ਜਾਂਦੇ ਆ, ਗਲਤੀ ਸਾਡੀ ਜਿਹੜੇ ਖੇਡਣ ਆਏ ਜਾਂਦੇ ਆ।
ਹੂੰ। ਆਹੋ। ਆਹੋ, ਸਹੀ ਗੱਲ ਆ, ਐਵੇਂ ਤੈਨੂੰ ਨਾ ਕੇ ਨਾ ਜਾਓ।
ਇਹੀ ਚੀਜ਼ਾਂ ਫਿਰ, ਇਹ ਚੀਜ਼ਾਂ ਮੁੜ ਕੇ ਜਦੋਂ ਬਈ ਆਪਦੇ ਮੁੜ ਕੇ ਗਾਂਹ ਮਨ ਚੋਂ ਸੋਚੀ ਦੀਆਂ।
ਹੂੰ ਹੂੰ।